ਮੇਰੇ ਪਿਓ ਨੇ ਰੇਹੜੀ ਪਾਈ ਹੋਈ ਸੀ ਤੇ ਮੈਂ ਰੂੜੀ ਪਾਉਣਾ ਚਾਹੁੰਦਾ। ਮੈਂ ਉਦੋਂ ਮੇਰੀ ਮਾਂ ਨੂੰ ਕਿਹਾ, ਮੈਂ ਕਿਹਾ, ਮਾਂ, ਇੱਕ ਦਿਨ ਤੇਰਾ ਪੁੱਤ ਇੰਨੀ ਤਰੱਕੀ ਕਰੂਗਾ, ਮੈਂ ਕਰੋੜਾਂ ਕਮਾਊਂਗਾ ਤੇ ਫਿਰ ਮੈਂ ਤੈਨੂੰ ਪੱਕੀ ਥਾਂ ਤੇ ਰੂੜੀ ਲਾ ਕੇ ਦਊਂਗਾ। ਮੈਂ ਜਦੋਂ ਬਹੁਤ ਛੋਟਾ ਸੀ, ਮੈਂ ਆਪਣੀ ਮਾਂ ਨੂੰ ਸਵੇਰੇ ਉੱਠ ਕੇ ਗੋਹਾ ਸਿੱਟਦੇ ਦੇਖਣਾ। ਕਈ ਵਾਰੀ ਮੀਂਹ ਇੰਨਾ ਪਿਆ ਹੁੰਦਾ ਕਿ ਉਹਦੇ ਕੱਚੇ ਪਲਾਟਾਂ ਦੇ ਵਿੱਚ ਜਾਂਦੀ ਦੇ ਪੈਰਾਂ ਨੂੰ ਗਾਰਾ ਲੱਗਿਆ ਹੁੰਦਾ। ਮੈਨੂੰ ਬਹੁਤ ਦੁੱਖ ਹੁੰਦਾ। ਮੈਂ ਉਦੋਂ ਮੇਰੀ ਮਾਂ ਨੂੰ ਕਿਹਾ, ਮੈਂ ਕਿਹਾ, ਮਾਂ, ਇੱਕ ਦਿਨ ਤੇਰਾ ਪੁੱਤ ਇੰਨੀ ਤਰੱਕੀ ਕਰੂਗਾ, ਮੈਂ ਕਰੋੜਾਂ ਕਮਾਊਂਗਾ ਤੇ ਫਿਰ ਮੈਂ ਤੈਨੂੰ ਪੱਕੀ ਥਾਂ ਤੇ ਰੂੜੀ ਲਾ ਕੇ ਦਊਂਗਾ। ਤੂੰ ਦੇਖੀ, ਇੱਕ ਦਿਨ ਤੇਰੇ ਥੱਲੇ ਕਰੋੜਾਂ ਦੀ ਗੱਡੀ ਹੋਊਗੀ ਤੇ ਤੂੰ ਉਸ ਗੱਡੀ 'ਚ ਬਹਿ ਕੇ ਗੋਹਾ ਸਿੱਟਣ ਜਾਇਆ ਕਰੇਂਗੀ। ਇਹ ਵਾਅਦਾ ਹੈ ਤੇਰੇ ਪੁੱਤ ਦਾ। ਅੱਜ ਚਾਹੇ ਮੈਂ ਕਰੋੜਾਂ ਤਾਂ ਨਹੀਂ ਕਮਾ ਸਕਿਆ, ਕਿਉਂਕਿ ਵੱਡੀਆਂ ਸੋਚਾਂ ਨੂੰ ਪਚੇ ਨਾ ਮੁੰਡਾ ਡਾਲਡਾ ਘਿਓ ਵਰਗਾ, ਪਰ ਮੈਂ ਆਪਣਾ ਵਾਅਦਾ ਜ਼ਰੂਰ ਪੂਰਾ ਕੀਤਾ। ਆਪਣੀ ਮਾਂ ਨੂੰ ਪੱਕੀ ਥਾਂ ਤੇ ਰੂੜੀ ਲਾ ਕੇ ਦਿੱਤੀ ਹੋਈ ਹੈ। ਇਹ ਤਰੱਕੀ ਮੈਨੂੰ ਇੰਨੀ ਸੌਖੀ ਨਹੀਂ ਮਿਲੀ, ਮੈਂ ਬਹੁਤ ਮਿਹਨਤ ਕੀਤੀ ਹੈ। ਮੈਨੂੰ ਜਿੱਥੋਂ ਵੀ ਨੈਗੇਟਿਵਿਟੀ ਮਿਲੀ, ਮੈਂ ਗ੍ਰਹਿਣ ਕੀਤੀ। ਮੇਰੇ ਪਿੰਡ ਦੇ ਮੇਰੇ ਉਸਤਾਦ ਬਾਰੂ ਸਿੰਘ ਜੀ ਨੂੰ ਮੈਂ ਆਪਣਾ ਉਸਤਾਦ ਧਾਰਿਆ। ਬਕਾਇਦਾ ਆਪਣੇ ਘਰੋਂ ਕੂੜੇ ਵਾਲੇ ਕਾਗਜ਼ ਉਹਨਾਂ ਦੀ ਭੇਂਟ ਕੀਤੇ ਤੇ ਮੈਂ ਉਹਨਾਂ ਦੇ ਚਰਨੀ ਪਿਆ। ਮੇਰੇ ਉਸਤਾਦ ਜੀ ਸਵੇਰੇ ਉੱਠ ਕੇ ਆਪਣੇ ਘਰ ਦਾ ਕੂੜਾ ਚੁੱਕ ਕੇ ਪਿੰਡੋਂ ਨਾਲ ਲੱਗਦੀ ਨਹਿਰ ਦੇ ਵਿੱਚ ਸੁੱਟਦੇ ਹੁੰਦੇ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਪੁੱਤਰ, ਇਹ ਮੇਰੇ ਘਰ ਦਾ ਕੂੜਾ ਨਹੀਂ, ਇਹ ਮੇਰੇ ਦਿਮਾਗ ਦਾ ਕੂੜਾ ਹੈ। ਜਦੋਂ ਮੇਰਾ ਵਿਆਹ ਹੋਇਆ, ਮੈਂ ਆਪਣੀ ਇੱਛਾ ਮੇਰੇ ਘਰ ਵਾਲੀ ਨੂੰ ਦੱਸੀ। ਮੈਂ ਕਿਹਾ, ਮੇਰੇ ਪਿਓ ਨੇ ਰੇਹੜੀ ਪਾਈ ਹੋਈ ਸੀ ਤੇ ਮੈਂ ਰੂੜੀ ਪਾਉਣਾ ਚਾਹੁੰਦਾ। ਮੈਂ ਚਾਹੁੰਦਾ ਕਿ ਮੈਂ ਇੱਕ ਪੱਕੀ ਥਾਂ ਤੇ ਮੇਰੀ ਆਪਣੀ ਰੂੜੀ ਹੋਵੇ ਤਾਂ ਕਿ ਮੈਂ ਆਪਣੀ ਮਾਂ ਨਾਲ ਕੀਤਾ ਵਾਅਦਾ ਪੂਰਾ ਕਰ ਸਕਾਂ।
ਉਸ ਮਾਂ ਦੀ ਧੀ ਨੇ ਮੈਨੂੰ ਕਿਹਾ, ਕਹਿੰਦੀ ਜੀ ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਇੱਛਾ ਪੂਰੀ ਹੋਊਗੀ। ਪੱਕੀ ਥਾਂ ਤੇ ਰੂੜੀ ਲਾਉਣੀ ਹੈ ਨਾ, ਆਪਾਂ ਅੱਜ ਤੋਂ ਬਾਅਦ ਸੜਕ ਤੇ ਰੂੜੀ ਲਾਵਾਂਗੇ। ਜਦੋਂ ਅਸੀਂ ਸੜਕ ਤੇ ਰੂੜੀ ਲਾਈ, ਲੋਕਾਂ ਨੇ ਸਾਡੀਆਂ ਬਹੁਤ ਲੱਤਾਂ ਖਿੱਚੀਆਂ। ਅਸੀਂ ਕੂੜੇ ਦਾ ਟੋਕਰਾ ਸੜਕ ਤੇ ਸਿੱਟਣਾ ਤਾਂ ਕਿਸੇ ਨੇ ਉੱਥੇ ਝਾੜੂ ਮਾਰ ਕੇ ਉਹਨੂੰ ਇਕੱਠਾ ਕਰ ਜਾਣਾ। ਮੈਂ ਉਦੋਂ ਸੋਚ ਲਿਆ ਸੀ ਕਿ ਇਹ ਜਿਹੜਾ ਝਾੜੂ ਹੈ ਇਹ ਸਾਨੂੰ ਇੱਕ ਦਿਨ ਤੰਗ ਬਹੁਤ ਕਰੂਗਾ, ਪਰ ਕਰ ਕੀ ਸਕਦੇ ਸੀ, ਝਾੜੂ ਆਪਣਾ ਕੰਮ ਕਰਕੇ ਹੀ ਹਟਿਆ। ਪਰ ਅਸੀਂ ਵੀ ਲੱਗੇ ਰਹੇ। ਤਾਂ ਜਿਵੇਂ ਕਹਿੰਦੇ ਹੁੰਦੇ ਨੇ ਸਿਆਣੇ ਕਿ ਬੂੰਦ ਬੂੰਦ ਤੋਂ ਸਮੁੰਦਰ ਭਰਦਾ, ਉਵੇਂ ਲਫਾਫੇ ਲਫਾਫੇ ਤੋਂ ਸਾਡੀ ਰੂੜੀ ਬਣ ਗਈ। ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਇੰਨੀ ਤਰੱਕੀ ਕੀਤੀ ਹੈ, ਇੰਨੀ ਤਰੱਕੀ ਕੀਤੀ ਹੈ ਕਿ ਮੈਂ ਤਿੰਨ ਚਾਰ ਰੂੜੀਆਂ ਪਾਈਆਂ ਹੋਈਆਂ ਨੇ। ਮੇਰੀ ਇੱਛਾ ਹੈ ਜ਼ਿੰਦਗੀ ਦੀ ਕਿ ਮੇਰਾ ਮੁੰਡਾ ਵੱਡਾ ਹੋ ਕੇ ਆਪਣੀਆਂ 5-7 ਰੂੜੀਆਂ ਪਾਵੇ, ਕਿਉਂਕਿ ਤਰੱਕੀ ਕਿਹਨੂੰ ਪਸੰਦ ਨਹੀਂ।